ਠੱਕ ਠੱਕ ਠੱਕ। ਘੋੜੇ ਦੀਆਂ ਟੱਪਾਂ ਦੀ ਗੂੰਜ ਨੇ ਮਨ ਮੋਹ ਲਿਆ ਬਈ। ਲੰਮੇ ਸਮੇਂ ਮਗਰੋਂ ਇਹ ਗੂੰਜ ਸੁਣਨ ਨੂੰ ਮਿਲੀ ਏ। ਆ ਜਾ। ਹਾਂ-ਹਾਂ, ਮਜ਼ਾ ਆ ਗਿਆ ਬਾਈ ਅੱਜ ਤਾਂ। ਰੋਹਿਤ ਆਪ ਮੁਹਾਰੇ ਬੋਲ ਪਿਆ। ਕਿਉਂ, ਤੁਹਾਡੇ ਨਹੀਂ ਘੋੜੇ ਦੌੜਦੇ ਸੜਕਾਂ 'ਤੇ? ਨਾਲ ਬੈਠੀ ਸਵਾਰੀ ਨੇ ਹੈਰਾਨ ਹੁੰਦਿਆਂ ਪੁੱਛਿਆ। ਕਾਹਨੂੰ, ਬਚਪਨ ਵਿੱਚ ਸੁਣਦੇ ਹੁੰਦੇ ਸਾਂ ਟਾਂਗਾ ਸਵਾਰੀ ਦੇ ਕਿੱਸੇ ਵੱਡੇ ਬਜ਼ੁਰਗਾਂ ਪਾਸੋਂ। ਟਾਂਗੇ ਦੀ ਗੱਲ ਛੱਡੋ, ਹੁਣ ਤਾਂ ਘੋੜੇ ਵੀ ਦੇਖਣ ਨੂੰ ਨਹੀਂ ਮਿਲਦੇ। ਛੱਬੀ ਜਨਵਰੀ ਦੀ ਪਰੇਡ ਸਮੇਂ ਹਰ ਸਾਲ ਜ਼ਰੂਰ ਦੇਖ ਲਈਦੇ ਨੇ। ਇਹਦਾ ਮਤਲਬ ਐ ਉੱਥੇ ਦੀਆਂ ਸੜਕਾਂ ਘੋੜਿਆਂ ਤੋਂ ਸੱਖਣੀਆਂ ਹੋ ਗਈਆਂ ਨੇ। ਅਸੀਂ ਤਾਂ ਇਹਨਾਂ ਬਿਨਾਂ ਰਹਿ ਹੀ ਨਹੀਂ ਸਕਦੇ। ਪਹਿਲੀ ਸੀਟ 'ਤੇ ਬੈਠੀ ਤੀਜੀ ਸਵਾਰੀ ਨੇ ਥੋੜ੍ਹਾ ਹੈਰਾਨ ਹੁੰਦੇ ਪੁੱਛਿਆ। ਆਜ਼ਾਦੀ ਦੇ ਬਾਅਦ ਕੁਝ ਦਹਾਕੇ ਸੜਕਾਂ 'ਤੇ ਟਾਂਗੇ ਖੂਬ ਦੌੜਦੇ ਰਹੇ, ਪਰ ਸਾਡੇ ਦੇਖਦਿਆਂ ਹੀ ਦੇਖਦਿਆਂ ਇਹ ਅਲੋਪ ਹੋ ਗਏ। ਜੇ ਟਾਂਗੇ ਨਹੀਂ ਤਾਂ ਘੋੜਿਆਂ ਦਾ ਕੀ ਕੰਮ? ਸਾਡੀ ਅੱਜ ਦੀ ਪੀੜ੍ਹੀ ਨੇ ਤਾਂ ਸੜਕਾਂ 'ਤੇ ਟਾਂਗੇ ਦੌੜਦੇ ਦੇਖੇ ਹੀ ਨਹੀਂ। ਇੱਕ ਦਿਨ ਕਿਸੇ ਪੁਰਾਣੀ ਫ਼ਿਲਮ ਵਿੱਚ ਆਮਿਰ ਖ਼ਾਨ ਨੂੰ ਰਵੀਨਾ ਟੰਡਨ ਨਾਲ ਟਾਂਗੇ ਦੀ ਸਵਾਰੀ ਕਰਦਿਆਂ ਤੇ ਰੋਮਾਂਟਿਕ ਗਾਣਾ ਗਾਉਂਦਿਆਂ ਦੇਖ ਮੇਰੇ ਮੁੰਡੇ ਨੇ ਪੁੱਛਿਆ, "ਪਾਪਾ, ਇਹ ਕਿਹੋ ਜਿਹੀ ਸਵਾਰੀ ਹੁੰਦੀ ਏ?" ਜਦੋਂ ਮੈਂ ਦੱਸਿਆ ਭਈ ਪੁਰਾਣੇ ਜ਼ਮਾਨੇ ਵਿੱਚ ਜਦੋਂ ਟੈਕਸੀਆਂ, ਕਾਰਾਂ ਜਾਂ ਦੂਜੀਆਂ ਗੱਡੀਆਂ ਸੜਕਾਂ 'ਤੇ ਬਹੁਤੀਆਂ ਨਹੀਂ ਦੌੜਦੀਆਂ ਸਨ ਤਾਂ ਟਾਂਗੇ ਚੱਲਦੇ ਹੁੰਦੇ ਸਨ। ਕੀ ਅਮੀਰ ਤੇ ਕੀ ਗਰੀਬ, ਸਾਰੇ ਚਾਈਂ-ਚਾਈਂ ਇਸ ਦੀ ਸਵਾਰੀ ਦਾ ਆਨੰਦ ਮਾਣਦੇ ਸਨ, ਤਾਂ ਉਸ ਨੂੰ ਅਜੀਬ ਲੱਗਾ ਸੀ। ਬਾਈ ਜੀ, ਤੁਸੀਂ ਕਿੱਥੇ ਰਹਿੰਦੇ ਹੋ? ਪਿਛਲੀ ਸੀਟ 'ਤੇ ਬੈਠੀ ਅੱਧਖੜ ਉਮਰ ਦੀ ਸਵਾਰੀ ਨੇ ਪੁੱਛਿਆ। ਜਲੰਧਰ। ਤੁਸੀਂ ਉੱਥੇ ਦੇ ਹੀ ਜੰਮ-ਪਲ ਹੋ? ਏਦਾਂ ਹੀ ਸਮਝ ਲਵੋ, ਵੰਡ ਹੋਣ ਤੋਂ ਦੋ ਸਾਲ ਮਗਰੋਂ ਮੇਰਾ ਜਨਮ ਹੋਇਆ ਸੀ। ਮੇਰੇ ਦਾਦਾ ਜੀ ਇੱਥੇ ਲਾਹੌਰ ਵਿੱਚ ਰਹਿੰਦੇ ਸਨ। ਲੈ ਬਈ, ਮੇਰਾ ਮਾਮਲਾ ਵੀ ਕੁਝ ਇਹੋ ਜਿਹਾ ਏ। ਉਹ ਕਿੱਦਾਂ? ਰੋਹਿਤ ਨੇ ਤੀਜੀ ਸਵਾਰੀ ਦੀ ਗੱਲ ਵਿੱਚ ਦਿਲਚਸਪੀ ਲੈਂਦਿਆਂ ਪੁੱਛਿਆ। ਉਹ ਇਸ ਤਰ੍ਹਾਂ, ਮੇਰਾ ਜਨਮ ਜਲੰਧਰ ਵਿੱਚ ਹੋਇਆ। ਮੈਂ ਵੀ ਉਸ ਸਮੇਂ ਦੋ ਵਰ੍ਹਿਆਂ ਦਾ ਸਾਂ ਜਦੋਂ ਪਾਕਿਸਤਾਨ ਬਣਿਆ। ਚੰਗਾ ਭਲਾ ਕਾਰੋਬਾਰ ਸੀ ਸਾਡਾ। ਗਲੀ ਮੁਹੱਲੇ ਵਿੱਚ ਇੱਕ ਵੱਡੀ ਸਾਰੀ ਹਵੇਲੀ ਸੀ ਮੇਰੇ ਦਾਦਾ ਹਜ਼ੂਰ ਦੀ। ਕਹਿੰਦਿਆਂ ਉਸ ਦੀ ਜ਼ਬਾਨ ਲੜਖੜਾ ਗਈ। ਫੇਰ ਤਾਂ ਬਈ ਤੂੰ ਸਾਡਾ ਗਰਾਈਂ ਏਂ। ਉੱਥੇ ਕੀ ਕਰਦੇ ਸਨ ਤੁਹਾਡੇ ਦਾਦਾ ਜੀ? ਥਾਣੇਦਾਰ ਸਨ, ਤਿੰਨ ਨੰਬਰ ਚੌਕੀ ਦੇ ਇੰਚਾਰਜ। ਬੜਾ ਰੋਅਬ ਸੀ ਮੇਰੇ ਦਾਦਾ ਜੀ ਦਾਦਾ ਹਜ਼ੂਰ ਦਾ। ਅੰਗਰੇਜ਼ਾਂ ਦੇ ਸਮੇਂ ਦਾ ਦਰੋਗਾ ਈ ਮਾਣ ਨਹੀਂ ਹੁੰਦਾ ਸੀ, ਫੇਰ ਉਹ ਤਾਂ ਥਾਣੇਦਾਰ ਸਨ। ਰੋਹਿਤ ਨੇ ਇੱਕ ਤਰ੍ਹਾਂ ਨਾਲ ਉਸ ਨੂੰ ਥਾਪਣਾ ਦਿੱਤੀ। ਭਾਈ ਮੇਰੇ, ਤੂੰ ਸਾਡਾ ਮਹਿਮਾਨ ਏਂ। ਕਿਸੇ ਤਰ੍ਹਾਂ ਦੀ ਦਿੱਕਤ ਆਵੇ ਤਾਂ ਭਰਾਵਾਂ ਨੂੰ ਯਾਦ ਕਰੀਂ। ਇਸ ਵਾਰ ਉਹਨਾਂ ਵਿਚਕਾਰ ਬੈਠੀ ਸਵਾਰੀ ਰੋਹਿਤ ਨੂੰ ਮੁਖ਼ਾਤਿਬ ਹੋਈ। ਉਹ ਉਸ ਦਾ ਹਮ-ਉਮਰ ਜਾਪਦਾ ਸੀ।
ਕੱਲ੍ਹ ਕੱਲ੍ਹ ਆਜ਼ਮ ਮਾਰਕੀਟ ਗਿਆ ਸਾਂ। ਕੁਝ ਕੱਪੜੇ ਖ਼ਰੀਦਣੇ ਸਨ, ਪਰ ਬਾਜ਼ਾਰ ਦੀਆਂ ਭੁੱਲ-ਭੁਲਾਈਆਂ ਵਿੱਚ ਗੁਆਚ ਜਿਹਾ ਗਿਆ। ਭਲਾ ਹੋਵੇ ਇੱਕ ਵੱਡੀ ਦੁਕਾਨ ਦੇ ਮਾਲਕ ਦਾ, ਉਹ ਵੀ ਤੁਹਾਡੇ ਵਾਂਗ ਜਲੰਧਰ ਦਾ ਸੀ। ਜਦ ਇਹ ਪਤਾ ਲੱਗਾ ਕਿ ਮੈਂ ਜਲੰਧਰ ਦਾ ਹਾਂ ਤਾਂ ਉਹ ਆਪਣੀ ਸੀਟ ਤੋਂ ਉਛਲ ਪਿਆ। ਘੁੱਟ ਕੇ ਗਲਵੱਕੜੀ ਪਾ ਲਈ ਮੇਰੇ ਵੀਰ ਨੇ। ਮੈਨੂੰ ਕੁਰਸੀ 'ਤੇ ਬਹਾਇਆ। ਚਾਹ-ਪਾਣੀ ਪਿਲਾਉਣ ਮਗਰੋਂ ਪੁੱਛਣ ਲੱਗਾ, "ਕੰਮ ਦੀ ਗੱਲ ਤਾਂ ਬਾਅਦ ਵਿੱਚ ਕਰਾਂਗੇ ਮੇਰੇ ਦੋਸਤ, ਪਹਿਲਾਂ ਇਹ ਦੱਸ ਸਵੇਰ ਦਾ ਤੈਂ ਕੁਝ ਖਾਧਾ-ਪੀਤਾ ਵੀ ਏ?" ਸੱਚੀ ਗੱਲ ਤਾਂ ਇਹ ਵੇ, ਸਵੇਰ ਦੀ ਨੱਠ-ਭੱਜ ਵਿੱਚ ਖਾਣਾ ਖਾਣ ਦੀ ਵਿਹਲ ਹੀ ਨਹੀਂ ਸੀ ਮਿਲੀ, ਪਰ ਉਹਨਾਂ ਨੂੰ ਕਹਿਣ ਦਾ ਹੌਸਲਾ ਨਹੀਂ ਪਿਆ। ਮੇਰੇ ਹਾਵ-ਭਾਵ ਦੇਖ ਉਹ ਸਮਝ ਗਿਆ ਕਿ ਇਹਨੇ ਸਵੇਰ ਦਾ ਕੁਝ ਖਾਧਾ ਨਹੀਂ, ਪਰ ਕਹਿਣੋਂ ਸੰਗ ਰਿਹਾ ਈ। ਭਰਾਵਾਂ ਕੋਲ ਆ ਕੇ ਭਰਾਵਾਂ ਕੋਲ ਆ ਕੇ ਸੰਗੀਦਾ ਨਹੀਂ ਹੁੰਦਾ। ਮੈਂ ਜਾਣ ਲਿਆ, ਤੈਂ ਕੁਝ ਨਹੀਂ ਖਾਧਾ। ਸਫ਼ਰ ਵਿੱਚ ਹੋ ਜਾਂਦਾ ਏ। ਚੱਲ ਅੰਦਰ, ਉੱਥੇ ਪਹਿਲਾਂ ਪੇਟ ਪੂਜਾ ਕਰੀਏ, ਫੇਰ ਦੇਖਾਂਗੇ ਦੁਨੀਆਂਦਾਰੀ ਦੀਆਂ ਗੱਲਾਂ। ਉਹ ਮੇਰੀ ਬਾਂਹ ਫੜ ਆਪਣੀ ਗੱਦੀ ਦੇ ਪਿੱਛੇ ਬਣੇ ਇੱਕ ਨਿੱਕੇ ਜਿਹੇ ਕਮਰੇ ਵਿੱਚ ਲੈ ਗਿਆ। ਕਹਿਣ ਲੱਗਾ, "ਇਹ ਸਾਡਾ ਦਸਤਰਖ਼ਾਨ ਏ।" ਕਮਰੇ ਵਿੱਚ ਇੱਕ ਮੇਜ਼ ਦੁਆਲੇ ਚਾਰ ਕੁਰਸੀਆਂ ਡੱਠੀਆਂ ਸਨ ਅਤੇ ਦੂਜੇ ਸਿਰੇ 'ਤੇ ਇੱਕ ਚਾਰਪਾਈ ਪਈ ਸੀ, ਜਿਸ 'ਤੇ ਸੋਹਣੀ ਜਿਹੀ ਦਰੀ ਤੇ ਚਾਦਰ ਵਿਛਾਈ ਹੋਈ ਸੀ। "ਮੇਰਾ ਛੋਟਾ ਭਾਈ ਕੀ ਖਾਵੇਂਗਾ? ਉਹੀ ਹਾਜ਼ਰ ਹੋ ਜਾਵੇਗਾ।" "ਕੁਝ ਖ਼ਾਸ ਨਹੀਂ, ਜੋ ਵੀ ਬੇਬੇ ਨੇ ਆਪਣੇ ਹੱਥਾਂ ਨਾਲ ਬਣਾ ਕੇ ਭੇਜਿਆ ਏ, ਉਹੀ ਖਾਵਾਂਗਾ," ਮੈਂ ਜਵਾਬ ਦਿੱਤਾ। "ਬਾਈ, ਤੇਰੀ ਇਹ ਖ਼ਵਾਹਿਸ਼ ਤਾਂ ਮੈਂ ਪੂਰੀ ਨਹੀਂ ਕਰ ਸਕਦਾ, ਕਿਉਂਕਿ ਬੇਬੇ ਉੱਪਰ ਅੱਲਾ ਮੀਆਂ ਕੋਲ ਜਾ ਚੁੱਕੀ ਏ।" "ਓ ਮਾਫ਼ ਕਰੀਂ ਵੀਰ, ਮੈਂ ਨਹੀਂ ਜਾਣਦਾ ਸੀ।" "ਕਮਲਾ ਨਾ ਹੋਵੇਂ ਤਾਂ, ਤੂੰ ਕੋਈ ਨਜ਼ੂਮੀ ਏਂ ਜਿਹੜਾ ਤੈਨੂੰ ਬੇਬੇ ਦਾ ਪਤਾ ਹੁੰਦਾ? ਚੱਲ ਕੋਈ ਨਾ, ਤੇਰੀ ਭਾਬੀ ਦੇ ਹੱਥਾਂ ਦਾ ਬਣਿਆ ਪਕਵਾਨ ਹਾਜ਼ਰ ਐ। ਓ ਮੁੰਡਿਆ, ਜਾ ਦੌੜ ਕੇ ਕੋਈ ਮਿਠਾਈ ਲੈ ਆ, ਨਾਲੇ ਦੋ ਗਲਾਸ ਲੱਸੀ ਵੀ ਮੰਗਵਾ ਲਈਂ। ਜੇ ਦਹੀਂ ਨਹੀਂ ਤਾਂ ਉਹ ਵੀ ਲੈ ਆ। ਮੇਰਾ ਨਿੱਕਾ ਵੀਰ ਜਲੰਧਰੋਂ ਆਇਆ, ਇਸ ਲਈ ਮਿਠਾਈ ਵੀ ਜਲੰਧਰ ਸਵੀਟ ਸ਼ਾਪ ਤੋਂ ਲਿਆਈਂ।" ਖਾਣਾ ਖਾ ਕੇ ਵਿਹਲੇ ਹੋਏ ਤਾਂ ਕੋਲ ਡੱਠੇ ਮੰਜੇ ਵੱਲ ਸੈਂਤ ਕਰਦਿਆਂ ਉਸ ਨੇ ਕਿਹਾ, "ਹੁਣ ਤੂੰ ਥੋੜ੍ਹਾ ਆਰਾਮ ਕਰ ਲੈ, ਜਿਹੜਾ ਸਾਮਾਨ ਲੈਣਾ ਏ ਉਸ ਦੀ ਲਿਸਟ ਦੇ, ਮੈਂ ਪੈਕ ਕਰਾ ਰੱਖਾਂਗਾ।" ਮੰਜੇ 'ਤੇ ਲੇਟਦਿਆਂ ਮੈਂ ਗੂੜ੍ਹੀ ਨੀਂਦਰੇ ਸੌਂ ਗਿਆ। ਸ਼ਾਮਾਂ ਪਈਆਂ ਤਾਂ ਮਸਾਂ ਉੱਠਿਆ। ਮੁੰਡਾ ਚਾਹ ਲੈ ਆਇਆ। ਪੂਰਾ ਸੈੱਟ ਸੀ, ਨਾਲ ਕੁਝ ਮਿਠਾਈ ਨਮਕੀਨ। "ਹੁਣ ਬਹੁਤਾ ਦੇਖ ਨਾ, ਟੁੱਟ ਕੇ ਪੈ ਜਾ।" ਉਹ ਮੇਰੇ ਸਿਰਹਾਣੇ ਆ ਖਲੋਤਾ। ਭਾਵੇਂ ਖਾਣਾ ਖਾਧਿਆਂ ਦੋ-ਤਿੰਨ ਘੰਟੇ ਹੋ ਚੁੱਕੇ ਸਨ, ਪਰ ਅਜੇ ਵੀ ਭੁੱਖ ਨਹੀਂ ਲੱਗੀ ਸੀ। ਜਦ ਉਹ ਵੀ ਮੇਰੇ ਸਾਹਮਣੇ ਬੈਠ ਚਾਹ ਪੀਣ ਲੱਗਾ ਤਾਂ ਬਹੁਤੀ ਨਾਂਹ-ਨੁੱਕਰ ਨਹੀਂ ਕਰ ਸਕਿਆ। "ਸੱਚੀ ਗੱਲ ਤਾਂ ਇਹ ਵੇ ਕਿ ਤੇਰੀ ਸ਼ਕਲ, ਗੱਲ ਕਰਨ ਦਾ ਅੰਦਾਜ਼ ਇੰਨ-ਬਿੰਨ ਮੇਰੇ ਮਰਹੂਮ ਛੋਟੇ ਭਰਾ ਅਹਿਮਦੇ ਨਾਲ ਮਿਲਦਾ-ਜੁਲਦਾ ਏ। ਤੂੰ ਇਹ ਨਾ ਸੋਚੀਂ ਕਿ ਇੱਕ ਅਣਜਾਣ ਆਦਮੀ, ਤੇ ਉਹ ਵੀ ਪਰਦੇਸ ਵਿੱਚ ਤੇਰੇ 'ਤੇ ਐਵੇਂ ਲੱਟੂ ਹੋ ਗਿਆ। ਮੈਂ ਆਪਣੇ ਭਰਾ ਨਾਲ ਬਹੁਤ ਪਿਆਰ ਕਰਦਾ ਸਾਂ, ਤੈਨੂੰ ਦੇਖ ਕੇ ਪੁਰਾਣਾ ਪਿਆਰ ਮੁੜ ਜਾਗ ਪਿਆ। ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਤੁਸੀਂ ਦੁਖੀ ਕਿਉਂ ਹੁੰਦੇ ਹੋ? ਮੈਂ ਵੀ ਤਾਂ ਤੁਹਾਡੇ ਨਿੱਕੇ ਵੀਰ ਜਿਹਾ ਹਾਂ। ਅਹਿਮਦੇ ਤੇ ਮੇਰੇ ਵਿੱਚ ਕੀ ਫ਼ਰਕ ਹੈ? ਮੇਰਾ ਕੋਈ ਵੱਡਾ ਵੀਰ ਨਹੀਂ, ਰੱਬ ਨੇ ਅੱਜ ਇਹ ਕਮੀ ਵੀ ਪੂਰੀ ਕਰ ਦਿੱਤੀ। ਇਹ ਕਹਿੰਦਿਆਂ ਮੇਰਾ ਗੱਚ ਭਰ ਆਇਆ। ਇਸ ਤੋਂ ਅੱਗੇ ਕੁਝ ਬੋਲ ਨਹੀਂ ਸਕਿਆ। ਵਿਸ਼ਾ ਬਦਲਣ ਲਈ ਗੱਲੇ ਗੱਲੇ 'ਤੇ ਬੈਠੇ ਸੱਜਣ ਨੂੰ ਮੈਂ ਕਿਹਾ, ਭਾਈ ਸਾਹਬ, ਬਿੱਲ ਦੇ ਦੇਣਾ। ਮੇਰੇ ਇੰਨਾ ਕਹਿਣ ਦੀ ਦੇਰ ਸੀ ਕਿ ਉਹ ਜ਼ੋਰ ਦੀ ਦਹਾੜਿਆ। ਜਾਣੋ ਅਸਮਾਨੀ ਬਿਜਲੀ ਕੜਕੀ ਹੋਵੇ। ਉਹਦੇ ਭਖਦੇ ਚਿਹਰੇ ਵੱਲ ਤੱਕ ਮੈਂ ਸਿਰ ਤੋਂ ਪੈਰ ਤੀਕ ਕੰਬ ਗਿਆ ਸਾਂ। ਖਿੱਚ ਕੇ ਚੰਡ ਮਾਰਾਂਗਾ ਤੇਰੇ ਮੂੰਹ 'ਤੇ। ਤੇਰੀ ਹਿੰਮਤ ਕਿੱਦਾਂ ਪਈ ਇਹੋ ਜਿਹੀ ਘਟੀਆ ਗੱਲ ਕਰਨ ਦੀ? ਇੱਕ ਪਾਸੇ ਮੈਨੂੰ ਆਪਣਾ ਵੱਡਾ ਭਰਾ ਕਹਿੰਦਾ ਤੇ ਦੂਜੇ ਪਾਸੇ ਬੇਗਾਨਾ ਬਣਾ ਰਿਹਾ। ਅਹਿਮਦ ਹੁੰਦਾ ਤਾਂ ਗਲ 'ਚ ਗੂਠਾ ਦੇ ਕੇ ਸਾਰਾ ਸਮਾਨ ਹੁਣ ਤੱਕ ਲੈ ਵੀ ਗਿਆ ਹੁੰਦਾ, ਤੇ ਇੱਧਰ ਤੂੰ। ਇਸ ਤੋਂ ਅੱਗੇ ਉਹ ਕੁਝ ਬੋਲ ਨਹੀਂ ਸਕਿਆ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੇਰਾ ਸਿਰ ਝੁਕ ਗਿਆ ਉਹਦੇ ਅੱਗੇ। ਉਹਦੇ ਪੈਰਾਂ ਨੂੰ ਹੱਥ ਲਾਇਆ ਤੇ ਗਲੇ ਲੱਗਿਆ। ਵੱਡੇ ਭਰਾ ਦਾ ਨਿੱਘ ਮਿਲਿਆ ਤਾਂ ਆਪਣੇ 'ਤੇ ਕਾਬੂ ਨਾ ਰੱਖ ਸਕਿਆ। ਮੇਰਾ ਰੋਣਾ ਨਿਕਲ ਆਇਆ। ਚੁੱਪ ਕਰ ਮੇਰਾ ਵੀਰ, ਆਹ ਨਿੱਕ ਸੁੱਕ ਤੇਰੇ ਵੱਡੇ ਭਾਈ ਦਾ ਪਿਆਰ ਏ, ਰੱਖ ਲੈ ਇਹਨੂੰ। ਮੁਸਤਾਕ, ਗੱਡੀ ਲਿਆ, ਛੱਡ ਆ ਮੇਰੇ ਵੀਰ ਨੂੰ। ਜੇ ਤੂੰ ਜ਼ਰਾ ਜਿੰਨੀ ਵੀ ਤਕਲੀਫ਼ ਹੋਵੇ ਤਾਂ ਸੰਗੀਂ ਨਾ, ਫਟਾਫਟ ਆ ਜਾਵੀਂ ਮੇਰੇ ਕੋਲ। ਚੰਗਾ ਹੁਣ ਜਾ ਤੂੰ, ਰੱਬ ਤੈਨੂੰ ਸੁਖੀ ਰੱਖੇ। ਰੋਹਿਤ ਦੀਆਂ ਅੱਖਾਂ 'ਚ ਅੱਥਰੂ ਦੇਖ ਇਸ ਵਾਰ ਟਾਂਗੇ ਵਾਲੇ ਨੇ ਕਿਹਾ, ਭਾਈ ਜਾਨ, ਇਹੋ ਅਸਲ ਹੈ। ਕੀ ਹੋਇਆ ਸਾਡੇ ਮੁਲਕ ਵੰਡੇ ਗਏ ਨੇ, ਪਰ ਸਾਡੇ ਅੰਦਰ ਧੜਕਦੇ ਦਿਲ ਇੱਕ ਨੇ। ਇਹਨਾਂ ਨੂੰ ਕੋਈ ਵੱਖ ਨਹੀਂ ਕਰ ਸਕਦਾ। ਸਿਆਸਤਦਾਨ ਭਾਵੇਂ ਲੱਖ ਯਤਨ ਕਰ ਲੈਣ। ਤੁਹਾਡੇ ਬਾਬਾ ਜੀ ਨੇ ਇੱਥੇ ਆਪਣਾ ਮਕਾਨ ਵੀ ਬਣਾਇਆ ਹੋਣਾ? ਪਿਛਲੀ ਸੀਟ 'ਤੇ ਬੈਠੀ ਸਵਾਰੀ ਨੇ ਪੁੱਛਿਆ। ਹਾਂ, ਬਣਾਇਆ ਸੀ, ਇਸਲਾਮੀਆ ਕਾਲਜ ਨੇੜੇ ਪੈਂਦੇ ਮੁਹੱਲੇ ਪ੍ਰੇਮ ਗਲੀ ਵਿੱਚ। ਉਹ ਤਾਂ ਇੱਥੋਂ ਨੇੜੇ ਹੀ ਹੈ, ਦਿਲ ਮੁਹੰਮਦ ਰੋਡ 'ਤੇ। ਤੁਸਾਂ ਠੀਕ ਫਰਮਾਇਆ, ਸਾਡਾ ਘਰ ਦਿਲ ਮੁਹੰਮਦ ਰੋਡ 'ਤੇ ਪੈਂਦੀ ਸੜਕ ਪੋਖਰ ਸਵੀਟ ਵਿੱਚ ਹੈ। ਹੁਣੇ ਅਸਾਂ ਦਿੱਲੀ ਗੇਟ ਅੱਪੜ ਜਾਣਾ, ਉਸ ਦੇ ਸਾਹਮਣੇ ਲੰਡਾ ਬਾਜ਼ਾਰ ਹੈ, ਉੱਥੋਂ ਟਾਂਗਾ ਮਿਲ ਜਾਣਾ। ਉੱਥੋਂ ਹੀ ਟਾਂਗਾ ਫੜ ਕੇ ਕੁਝ ਮਿੰਟ ਵਿੱਚ ਪੁੱਜ ਗਿਆ ਸਾਂ। ਦਿਲ ਕਰਦਾ ਵਾਪਸ ਪਰਤਣ ਤੋਂ ਪਹਿਲਾਂ ਇੱਕ ਵਾਰ ਫੇਰ ਹੋ ਆਵਾਂ। ਮੁੜ ਪਤਾ ਨਹੀਂ ਕਦੋਂ ਆਉਣਾ ਹੋਵੇ। ਮੁੜ ਪਤਾ ਨਹੀਂ ਕਦੋਂ ਆਉਣਾ ਹੋਵੇ, ਆ ਵੀ ਸਕਾਂਗਾ ਜਾਂ ਨਹੀਂ, ਕਹਿ ਨਹੀਂ ਸਕਦਾ, ਨਿੱਤ ਨਵਾਂ ਪੰਗਾ ਪੈ ਜਾਂਦਾ। ਰੋਹਿਤ ਨੇ ਥੋੜ੍ਹਾ ਤਲਖ਼ ਆਵਾਜ਼ ਵਿੱਚ ਕਿਹਾ। ਇਹੋ ਤਾਂ ਮਾੜੀ ਗੱਲ ਹੈ, ਦੋਨਾਂ ਮੁਲਕਾਂ ਦੇ ਲੋਕ ਅਮਨ ਚੈਨ ਨਾਲ ਰਹਿਣਾ ਚਾਹੁੰਦੇ ਨੇ, ਪਰ ਲਾ ਨਾਲ ਬੈਠੀ ਸਵਾਰੀ ਬੋਲ ਪਈ, ਭਾਈ ਜਾਨ, ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਸਾਡੇ ਪੱਧਰ ਤੋਂ ਬਹੁਤ ਉੱਚੀਆਂ ਨੇ। ਆਪਣੇ ਜੱਦੀ ਘਰ ਜਾਣ ਨੂੰ ਜਦ ਵੀ ਮਨ ਕਰੇ ਤਾਂ ਇਸ ਭਰਾ ਨੂੰ ਯਾਦ ਕਰਨਾ। ਮੈਂ ਖੁਦ ਡੇਰਾ ਸਾਹਿਬ ਆ ਕੇ ਤੁਹਾਨੂੰ ਲੈ ਚੱਲਾਂਗਾ। ਕਿਤੇ ਭਟਕਣ ਦੀ ਲੋੜ ਨਹੀਂ। ਟਾਂਗੇ ਵਾਲੇ ਨੇ ਜੋਸ਼ ਵਿੱਚ ਆ ਕੇ ਕਿਹਾ।
ਪਿਛਲੀ ਵਾਰੀ ਵੀ ਇੱਕ ਟਾਂਗੇ ਵਾਲਾ ਬੜੇ ਪਿਆਰ ਨਾਲ ਉੱਥੇ ਲੈ ਗਿਆ ਸੀ। ਉਸ ਘਰ ਲੱਭਣ ਵਿੱਚ ਮੇਰੀ ਮਦਦ ਕੀਤੀ, ਕਿਰਾਏ ਦੇ ਪੈਸੇ ਵੀ ਨਾ ਲਵੇ। ਬੜੀ ਮੁਸ਼ਕਲ ਨਾਲ ਦਿੱਤੇ ਸਨ। ਤੁਸੀਂ ਮਹਿਮਾਨ ਓ, ਇੰਨਾ ਫ਼ਰਜ਼ ਤਾਂ ਸਾਡਾ ਬਣਦਾ ਹੀ ਏ," ਟਾਂਗੇ ਵਾਲੇ ਨੇ ਖੁਸ਼ ਹੁੰਦਿਆਂ ਕਿਹਾ। "ਉਹ ਵੀ ਤੇਰੇ ਜਿਹਾ ਸੀ, ਬਿਲਕੁਲ ਤੇਰੇ ਜਿਹਾ।" ਰੋਹਿਤ ਨੇ ਮੋਹ ਭਿੰਨੀ ਨਜ਼ਰ ਨਾਲ ਉਸ ਨੂੰ ਨਿਹਾਰਿਆ। "ਆਪਣੇ ਘਰ ਜਾ ਕੇ ਕਿਹੋ ਜਿਹਾ ਲੱਗਾ?" ਨਾਲ ਬੈਠੀ ਸਵਾਰੀ ਨੇ ਉਤਸੁਕਤਾ ਨਾਲ ਪੁੱਛਿਆ। "ਲੱਗਣਾ ਤਾਂ ਚੰਗਾ ਹੀ ਸੀ, ਪਰ ਉੱਥੇ ਇੱਕ ਅਲੋਕਾਰੀ ਗੱਲ ਹੋ ਗਈ।" ਘੱਟੋ-ਘੱਟ ਮੇਰੇ ਲਈ ਤਾਂ ਅਲੋਕਾਰੀ ਸੀ, ਤੁਹਾਡੇ ਲਈ ਭਾਵੇਂ ਆਮ ਹੋਵੇ, ਉਹ ਦੱਸਣ ਲੱਗਾ। "ਕਿਧਰੇ ਉੱਥੇ ਵੀ ਤਾਂ ਆਜ਼ਮ ਮਾਰਕੀਟ ਵਾਲੇ ਭਾਈ ਸਾਹਬ ਤਾਂ ਨਹੀਂ ਮਿਲ ਗਏ?" ਦੂਜੀ ਸਵਾਰੀ ਨੇ ਹੱਸਦਿਆਂ ਕਿਹਾ। "ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਭਾਈ ਸਾਹਬ ਮਿਲੇ ਉਹ ਵੀ ਘੱਟ ਨਹੀਂ ਸਨ," ਰੋਹਿਤ ਨੇ ਦੱਸਿਆ। "ਉਹ ਕਿੱਦਾਂ?" ਪਿਛਲੀ ਸੀਟ ਦੀ ਸਵਾਰੀ ਨੇ ਪੁੱਛਿਆ। "ਹੋਇਆ ਇਹ, ਵੰਡ ਤੋਂ ਪਹਿਲਾਂ ਸਾਡੇ ਗੁਆਂਢ ਵਿੱਚ ਇੱਕ ਦੋਧੀ ਰਹਿੰਦਾ ਸੀ, ਇਮਾਮ ਬਖ਼ਸ਼। ਹੋਇਆ ਇਹ, ਵੰਡ ਤੋਂ ਪਹਿਲਾਂ ਸਾਡੇ ਗੁਆਂਢ ਵਿੱਚ ਇੱਕ ਦੋਧੀ ਰਹਿੰਦਾ ਸੀ, ਇਮਾਮ ਬਖ਼ਸ਼। ਉਹ ਹੁਣ ਵੀ ਦੁੱਧ ਦਾ ਕਾਰੋਬਾਰ ਕਰਦੇ ਨੇ। ਮੇਰੀ ਭੂਆ ਨੇ ਜਲੰਧਰ ਤੋਂ ਤੁਰਨ ਸਮੇਂ ਉਹਦਾ ਐਡਰੈੱਸ ਮੈਨੂੰ ਦਿੰਦਿਆਂ ਸਾਰੀ ਜਾਣਕਾਰੀ ਦੇ ਦਿੱਤੀ ਸੀ। ਇਹ ਵੀ ਦੱਸਿਆ ਸੀ ਭਈ ਉਹਦਾ ਇੱਕ ਪੁੱਤਰ ਮੰਨਾ ਏ, ਉਹ ਤੇਰੇ ਵਿਆਸੀ ਚਾਚੇ ਦਾ ਲੰਗੋਟੀਆ ਸੀ। ਖੂਬ ਯਾਰੀ-ਦੋਸਤੀ ਸੀ ਉਹਨਾਂ ਦੋਹਾਂ 'ਚ। ਜੇ ਉਹ ਮਿਲਿਆ ਤਾਂ ਤੈਨੂੰ ਕੋਈ ਤਕਲੀਫ਼ ਹੋਣ ਨਹੀਂ ਦਿੰਦਾ। ਉਹ ਸਾਂਭ ਲਏਗਾ ਤੈਨੂੰ।" "ਲੈ, ਮੈਂ ਕਿਹੜਾ ਨਿਆਣਾ ਜਿਹੜਾ ਉਹ ਸਾਂਭ ਲਏਗਾ ਮੈਨੂੰ?" ਭੂਆ ਦੀ ਗੱਲ ਤੋਂ ਚਿੜ ਕੇ ਮੈਂ ਕਿਹਾ ਸੀ। ਵੱਡਿਆਂ ਲਈ ਬੱਚੇ ਨਿਆਣੇ ਹੀ ਰਹਿੰਦੇ ਨੇ, ਭਾਵੇਂ ਬੁੱਢੇ ਕਿਉਂ ਨਾ ਹੋ ਜਾਣ। ਗੱਲ ਤਾਂ ਭੂਆ ਦੀ ਠੀਕ ਸੀ, ਇਸ ਲਈ ਚੁੱਪ-ਚਾਪ ਹਾਮੀ ਭਰ ਦਿੱਤੀ। "ਫੇਰ ਕੀ ਹੋਇਆ? ਤੁਸੀਂ ਗਏ ਸੀ ਮੰਨੇ ਦੇ ਘਰ?" ਨਾਲ ਦੀ ਸਵਾਰੀ ਨੇ ਪੁੱਛਿਆ। "ਜ਼ਰੂਰ ਗਿਆ ਸਾਂ। ਦਿਲ ਮੁਹੰਮਦ ਰੋਡ 'ਤੇ ਥੋੜ੍ਹਾ ਹਟ ਕੇ ਉਹਦੀ ਡੇਅਰੀ ਸੀ। ਲੱਭਣ ਵਿੱਚ ਕੋਈ ਦਿੱਕਤ ਨਹੀਂ ਆਈ?" "ਉਹ ਅੰਦਰ ਬੈਠਾ ਸੀ।" ਉਸ ਪਾਸ ਗਿਆ, ਜਾਣ-ਪਹਿਚਾਣ ਕਰਵਾਉਣ ਦੀ ਗਰਜ਼ ਨਾਲ ਆਪਣੇ ਚਾਚੇ ਦਾ ਨਾਂ ਲੈਂਦਿਆਂ ਕਿਹਾ, "ਮੈਂ ਪੰਡਤ ਵੇਦ ਵਿਆਸ ਦਾ ਭਤੀਜਾ ਹਾਂ, ਭਾਰਤ ਤੋਂ ਆਇਆ ਹਾਂ।" ਮੈਨੂੰ ਇੱਕ ਨਜ਼ਰ ਦੇਖ ਕੇ ਉਹ ਮੰਜੇ ਤੋਂ ਉਛਲ ਪਿਆ, ਘੁੱਟ ਕੇ ਸੀਨੇ ਨਾਲ ਲਾਇਆ ਤੇ ਕਹਿਣ ਲੱਗਾ। "ਕੁਝ ਕਹਿਣ ਦੀ ਲੋੜ ਨਹੀਂ ਬੱਚੇ, ਤੂੰ ਮੇਰਾ ਭਤੀਜਾ ਏਂ, ਦੂਜਾ ਵਿਆਸੀ।" ਉਹ ਕਿੰਨੀ ਦੇਰ ਮੇਰੇ 'ਤੇ ਆਪਣਾ ਪਿਆਰ ਲੁਟਾਉਂਦਾ ਰਿਹਾ। "ਆ ਇੱਥੇ ਬਹਿ ਜਾ ਚੰਗੀ ਤਰ੍ਹਾਂ," ਮੇਰੇ ਵੱਲ ਕੁਰਸੀ ਸਰਕਾਂਦਿਆਂ ਉਸ ਲਾਡ ਨਾਲ ਕਿਹਾ ਸੀ। "ਹੁਣ ਦੱਸ, ਤੇਰੀ ਕੀ ਸੇਵਾ ਕਰਾਂ?" ਮੈਂ ਕਹਿਣਾ ਚਾਹਿਆ ਕਿ ਹੁਣੇ ਨਾਸ਼ਤਾ ਕਰਕੇ ਆਇਆਂ, ਪਰ ਉਸ ਮੌਕਾ ਹੀ ਨਹੀਂ ਦਿੱਤਾ। ਫਟਾਫਟ ਵੱਡਾ ਗਿਲਾਸ ਗਰਮ ਦੁੱਧ ਦਾ ਮੰਗਵਾਇਆ ਤੇ ਮੇਰੇ ਸਾਹਮਣੇ ਪਏ ਸਟੂਲ 'ਤੇ ਰੱਖਦਿਆਂ ਹੁਕਮ ਦੇਣ ਵਾਲੇ ਲਹਿਜੇ ਵਿੱਚ ਕਿਹਾ, "ਪਹਿਲਾਂ ਇਹਨੂੰ ਖ਼ਤਮ ਕਰ, ਫੇਰ ਕੋਈ ਹੋਰ ਗੱਲ ਕਰੀਂ।" ਦੁੱਧ ਪੀਣ ਲੱਗਾ ਤਾਂ ਕਹਿਣ ਲੱਗਾ, "ਤੇਰਾ ਬਾਬਾ ਮੇਰਾ ਚਾਚਾ ਸੀ, ਬਹੁਤ ਪਿਆਰ ਕਰਦਾ ਸੀ। ਭਲਾ ਰਿਸ਼ਤੇ ਵੀ ਕਦੇ ਟੁੱਟਦੇ ਨੇ? ਇਹਨਾਂ ਗਲੀਆਂ 'ਚ ਮੈਂ ਤੇ ਵਿਆਸੀ ਖੇਡਦੇ ਵੱਡੇ ਹੋਏ ਸਾਂ।
ਕੋਈ ਫ਼ਰਕ ਨਹੀਂ ਸੀ, ਚੰਗੇ ਭਲੇ ਮਿਲ-ਜੁਲ ਕੇ ਰਹਿੰਦੇ ਸਾਂ। ਪਤਾ ਨਹੀਂ ਕਿਹੜੀ ਵਾ ਵਗੀ, ਅਸੀਂ ਵੱਖ ਹੋ ਗਏ।" ਕਹਿੰਦਿਆਂ ਮੇਰੇ ਚਾਚਾ ਭਾਵੁਕ ਹੋ ਗਿਆ ਸੀ। "ਪਰ ਅਲੋਕਾਰੀ ਗੱਲ ਕੀ ਹੋਈ?" ਟਾਂਗੇ ਦੀ ਪਿਛਲੀ ਸੀਟ 'ਤੇ ਬੈਠੇ ਬਜ਼ੁਰਗ ਨੇ ਕਾਹਲੇ ਪੈਂਦਿਆਂ ਪੁੱਛਿਆ। "ਉਹ ਵੀ ਦੱਸਦਾਂ, ਥੋੜ੍ਹਾ ਸਬਰ ਕਰੋ।" ਰੋਹਿਤ ਨੇ ਕਿਹਾ। "ਸਬਰ ਨਹੀਂ ਹੁੰਦਾ ਸਾਥੋਂ, ਦਿੱਲੀ ਗੇਟ ਆਉਣ ਵਾਲਾ ਏ ਤੇ ਉੱਥੇ ਉਤਰਨਾ।" ਬਜ਼ੁਰਗ ਨੇ ਆਪਣੀ ਗੱਲ 'ਤੇ ਜ਼ੋਰ ਦਿੰਦਿਆਂ ਕਿਹਾ। "ਕਿਉਂ ਘਬਰਾਉਂਦੇ ਓ ਮਾਲਕੋ, ਕਹੋ ਤਾਂ ਥੋੜ੍ਹੀ ਦੇਰ ਇੱਥੇ ਈ ਖਲੋ ਜਾਂਦੇ ਆਂ।" ਟਾਂਗੇ ਵਾਲੇ ਨੇ ਬਜ਼ੁਰਗ ਨੂੰ ਤਸੱਲੀ ਦਿੰਦਿਆਂ ਕਿਹਾ। "ਹਾਂ ਸੱਚ, ਤੁਸੀਂ ਫਿਲੌਰ ਵੀ ਗਏ ਓ ਕਦੇ?" ਉਸ ਨੇ ਰੋਹਿਤ ਨੂੰ ਪੁੱਛਿਆ। "ਕਦੇ, ਉੱਧਰ ਤਾਂ ਅਕਸਰ ਜਾਂਦੇ ਹੀ ਰਹਿਨਾਂ। ਉੱਥੋਂ ਪੰਜ-ਛੇ ਕਿਲੋਮੀਟਰ ਦੀ ਦੂਰੀ 'ਤੇ ਮੇਰਾ ਨਾਨਕਾ ਪਿੰਡ ਲਾਂਦੜਾ ਏ। ਬਚਪਨ ਦੇ ਅਨੇਕਾਂ ਸੀਨ, ਪਲ ਗੁਜ਼ਰੇ ਨੇ ਇਸ ਇਲਾਕੇ 'ਚ।" "ਪਰ ਉਹ ਅਲੋਕਾਰੀ ਗੱਲ ਕਿਹੜੀ ਸੀ?" ਬਜ਼ੁਰਗ ਨੇ ਗੱਲ ਦਾ ਟਰੈਕ ਬਦਲਣ 'ਤੇ ਕਾਹਲੇ ਪੈਂਦਿਆਂ ਕਿਹਾ। "ਜ਼ਰੂਰ, ਇਹ ਗੱਲ ਵੀ ਸੁਣ ਲਵੋ।" ਮੈਂ ਦੁੱਧ ਦਾ ਗਲਾਸ ਖ਼ਤਮ ਕੀਤਾ ਤਾਂ ਮੰਨੇ ਚਾਚੇ ਨੇ ਪੁੱਛਿਆ, "ਆਪਣਾ ਘਰ ਦੇਖਣਾ?" "ਦੇਖਣਾ ਤਾਂ ਹੈ, ਚੱਲ ਫੇਰ।" ਉਹ ਮੈਨੂੰ ਨਾਲ ਲੈ ਤੁਰਿਆ। ਸੜਕ ਦੇ ਨਾਲ ਲੱਗਦੀ ਇੱਕ ਬਹੁਤ ਖੁੱਲ੍ਹੀ ਸੜਕਨੁਮਾ ਗਲੀ ਦੇ ਸਿਰੇ ਵਾਲੇ ਮਕਾਨ ਦੀ ਕੰਧ 'ਤੇ ਉਸ ਦਾ ਨਾਮ ਦੇਵਨਾਗਰੀ ਅੱਖਰਾਂ ਵਿੱਚ ਲਿਖਿਆ ਸੀ, ਪੋਖਰ ਸਵੀਟ। ਉਸ ਦੇ ਤੀਜੇ ਘਰ ਅੱਗਿਓਂ ਖਲੋਂਦਿਆਂ ਮੰਨੇ ਨੇ ਮੇਰੀ ਵੱਲ ਦੇਖਦਿਆਂ ਕਿਹਾ, "ਇਹੋ ਈ ਐ ਤੁਹਾਡਾ ਘਰ, ਇੱਕ ਛੋਟਾ ਘਰ ਹੋਰ ਏ ਇਸ ਦੀ ਪਿਛਲੀ ਗਲੀ ਵਿੱਚ। ਘਰ ਤਾਂ ਚੰਗਾ ਵੱਡਾ ਏ।" ਮੇਰੇ ਮੂੰਹੋਂ ਮੂੰਹ 'ਚੋਂ ਨਿਕਲਿਆ, "ਹੁਣ ਇਸ ਦੇ ਆਸੇ-ਪਾਸੇ ਹੋਰ ਵੀ ਵੱਡੇ ਮਕਾਨ ਬਣ ਗਏ ਨੇ, ਪਰ ਜਿਸ ਸਮੇਂ ਚਾਚੇ ਨੇ ਇਹ ਮਕਾਨ ਬਣਾਇਆ ਸੀ, ਉਸ ਸਮੇਂ ਸੱਤੀ ਵੀ ਇਹੋ ਜਿਹਾ ਸੋਹਣਾ ਘਰ ਵੇਖਣ ਨੂੰ ਨਹੀਂ ਮਿਲਦਾ ਸੀ। ਬਾਦਸ਼ਾਹ ਸੀ ਮੇਰਾ ਚਾਚਾ।" ਮੰਨੇ ਚਾਚੇ ਨੇ ਭਾਵੁਕ ਹੁੰਦਿਆਂ ਪੁਰਾਣੀ ਯਾਦ ਤਾਜ਼ਾ ਕੀਤੀ। "ਅੱਗੋਂ ਕੀ ਹੋਇਆ?" ਬਜ਼ੁਰਗ ਨੇ ਮੁੜ ਪੁੱਛਿਆ। "ਥੋੜ੍ਹਾ ਸਬਰ ਵੀ ਤਾਂ ਕਰੋ ਬਜ਼ੁਰਗੋ, ਇੱਕੋ ਸਾਹੇ ਤਾਂ ਨਾ ਵਗੋ।" ਟਾਂਗੇ ਵਾਲੇ ਨੇ ਬਜ਼ੁਰਗ ਦੀ ਗੱਲ ਨੂੰ ਚਿੜਾਉਂਦਿਆਂ ਕਿਹਾ। "ਚੱਲ ਠੀਕ ਐ, ਹੁਣ ਨਹੀਂ ਮੈਂ ਬੋਲਦਾ, ਦੱਸ ਬਈ ਜਵਾਨਾ।" ਬਜ਼ੁਰਗ ਨੇ ਰੋਹਿਤ ਨੂੰ ਥਾਪੜਾ ਦਿੰਦੇ ਕਿਹਾ। ਮੰਨੇ ਚਾਚੇ ਨੇ ਕਾਲ ਬੈਲ ਵਜਾਈ। ਚੰਗੇ ਭਰਵੇਂ ਤੇ ਗਠੀਲੇ ਸਰੀਰ ਦੇ ਮਾਲਕ, ਪਹਿਲਵਾਨ ਜਿਹੇ ਅੱਧਖੜ ਉਮਰ ਦੇ ਪਰ ਬੇਹੱਦ ਰੋਅਬਦਾਰ ਹਸਤੀ ਦੇ ਮਾਲਕ ਘਰ ਦੇ ਮਰਦ ਨੇ ਦਰਵਾਜ਼ਾ ਖੋਲ੍ਹਿਆ। ਉਹ ਅੱਗੇ ਵਧ ਚਾਚੇ ਦੇ ਗੋਡੀਂ ਹੱਥ ਲਾਇਆ, "ਆਓ ਜੀ, ਅੱਜ ਰਾਸਤਾ ਕਿਵੇਂ ਭੁੱਲ ਗਏ? ਆਪਣੇ ਘਰ ਦਾ ਵੀ ਕੋਈ ਰਾਸਤਾ ਭੁੱਲਦਾ? ਆ ਕਾਕਾ, ਤੂੰ ਵੀ ਅੰਦਰ ਲੰਘ ਆ। ਜੇ ਤੁਸੀਂ ਰਾਸਤਾ ਨਹੀਂ ਭੁੱਲੇ ਸੌ ਤਾਂ ਇੰਨੇ ਦਿਨ ਦਿਖਾਈ ਕਿਉਂ ਨਹੀਂ ਦਿੱਤੇ?" "ਰੋਜ਼ਮੱਰਾ ਦੇ ਕੰਮ ਹੀ ਪਿੱਛਾ ਨਹੀਂ ਛੱਡਦੇ, ਬੱਸ ਆ ਹੀ ਨਹੀਂ ਸਕਿਆ। ਇਹ ਮੇਰਾ ਭਤੀਜਾ ਏ, ਜਲੰਧਰੋਂ ਆਇਆ, ਵੰਡ ਤੋਂ ਪਹਿਲਾਂ ਇਹਦੇ ਬਜ਼ੁਰਗ ਇੱਥੇ ਹੀ ਰਹਿੰਦੇ ਸਨ। ਇਸੇ ਘਰ ਵਿੱਚ ਇਹ ਇਹਦੇ ਬਾਬੇ ਦਾ ਘਰ ਹੈ।" ਮੰਨੇ ਚਾਚੇ ਨੇ ਇਹਨਾਂ ਸ਼ਬਦਾਂ ਵਿੱਚ ਮੇਰੀ ਪਹਿਚਾਣ ਜਾਣ-ਪਹਿਚਾਣ ਕਰਵਾਈ। "ਪੰਡਤ ਕਰਮ ਚੰਦ ਦਾ ਪੋਤਾ ਤਾਂ ਨਹੀਂ ਇਹ?"
ਪਰਵੇਜ਼, ਤੂੰ ਕਿਵੇਂ ਜਾਣਦਾ ਉਹਨਾਂ ਨੂੰ? ਸੁਣ ਲਵੋ ਸਾਡੇ ਚਾਚੇ ਦੀ ਗੱਲ। ਅਖੇ ਸਾਰੀ ਰਾਤ ਕਥਾ ਸੁਣਦੀ ਰਹੀ, ਸਵੇਰੇ ਉੱਠ ਕੇ ਪੁੱਛਿਆ ਸੀਤਾ ਰਾਮ ਦੀ ਮਾਂ ਲੱਗਦੀ ਸੀ ਜਾਂ ਪਤਨੀ? ਸਾਰੀ ਉਮਰ ਮੈਨੂੰ ਉਹਨਾਂ ਦੀਆਂ ਗੱਲਾਂ ਦੱਸਦੇ ਰਹੇ ਤੇ ਅੱਜ ਪੁੱਛਣ ਡਏ ਨੇ। ਪਰਵੇਜ਼, ਤੂੰ ਕਿਵੇਂ ਜਾਣਦਾ? ਇਹਨਾਂ ਦੀ ਗੱਲ ਛੱਡੋ, ਆਂਢ-ਗੁਆਂਢ ਦੇ ਪੁਰਾਣੇ ਵਸਨੀਕਾਂ ਨੇ ਵੀ ਬਹੁਤ ਕਿੱਸੇ ਸੁਣਾਏ ਨੇ ਪੰਡਤ ਕਰਮ ਚੰਦ ਦੇ। ਮੈਨੂੰ ਸੈਂਤ ਮਾਰਦਿਆਂ ਉਸ ਕਿਹਾ। ਪਰਵੇਜ਼ ਨੇ ਮੇਰੇ ਵੱਲ ਤੱਕਿਆ। ਉਹ ਕੁਝ ਸੋਚਣ ਲੱਗਾ। ਫਿਰ ਅਚਾਨਕ ਪਤਾ ਨਹੀਂ ਕੀ ਹੋਇਆ, ਉਹ ਆਪਣੀ ਜ਼ੋਰਦਾਰ ਆਵਾਜ਼ ਵਿੱਚ ਕੜਕਿਆ, "ਉੱਠ ਇੱਥੋਂ ਪਾਜੀ ਕਿਸੇ ਥਾਂ ਦਾ। ਤੇਰੀ ਹਿੰਮਤ ਕਿੱਦਾਂ ਪਈ ਇਸ ਘਰ ਵਿੱਚ ਏਦਾਂ ਆਉਣ ਦੀ?" ਜੀ, ਮੈਂ ਕੁਝ ਸਮਝਿਆ ਨਹੀਂ। ਉਸ ਦੇ ਵਤੀਰੇ ਵਿੱਚ ਅਚਾਨਕ ਆਈ ਤਬਦੀਲੀ ਦੇਖ ਮੇਰੇ ਮੂੰਹੋਂ ਨਿਕਲਿਆ, ਤੈਨੂੰ ਕੁਝ ਸਮਝਣ ਦੀ ਲੋੜ ਨਹੀਂ, ਤੂੰ ਉੱਠ ਇੱਥੋਂ, ਇਸ ਤੋਂ ਪਹਿਲਾਂ ਕਿ ਮੈਂ ਕੁਝ ਕਰ ਬੈਠਾਂ। ਪਰਵੇਜ਼ ਨੇ ਫ਼ੈਸਲਾ-ਕੁੰਨ ਆਵਾਜ਼ ਵਿੱਚ ਮੈਨੂੰ ਹਦਾਇਤ ਦਿੱਤੀ। ਕੀ ਇਹੋ ਲੋਕਾਰੀ ਗੱਲ ਸੀ? ਨਾਲ ਦੀ ਸਵਾਰੀ ਨੇ ਪੁੱਛਿਆ। ਤੈਂ ਵਿੱਚ ਜ਼ਰੂਰ ਬੋਲਣਾ ਹੁੰਦਾ, ਚੰਗੀ ਭਲੀ ਗੱਲ ਚੱਲ ਰਹੀ ਸੀ ਪਿਕਚਰ ਵਾਂਗੂੰ। ਉਸ ਦੇ ਨਾਲ ਸੀਟ 'ਤੇ ਬੈਠੀ ਸਵਾਰੀ ਨੇ ਰੋਹ ਨਾਲ ਕਿਹਾ। ਚੱਲ ਕੋਈ ਨਾ, ਤੂੰ ਸੁਣਾ ਕਾਕਾ, ਇਹ ਪੂਰਾ ਕਿੱਸਾ ਇੰਨ-ਬਿੰਨ ਜਿੱਦਾਂ ਹੋਇਆ। ਬਜ਼ੁਰਗ ਨੇ ਇੱਕ ਵਾਰ ਫਿਰ ਰੋਹਿਤ ਦੀ ਪਿੱਠ ਥਾਪੜਦਿਆਂ ਇਸਰਾਰ ਕੀਤਾ। ਸੁਣੋ ਅਗਲੀ ਗੱਲ। ਪਰਵੇਜ਼ ਦੀ ਆਕੜ ਆਵਾਜ਼ ਸੁਣ ਰਸੋਈ ਵਿੱਚ ਕੰਮ ਕਰ ਰਹੀ ਉਸ ਦੀ ਬੇਗਮ ਝੱਟ ਦੇਣੀ ਬਾਹਰ ਨਿਕਲੀ। ਕਿਉਂ ਅਵਾ-ਤਵਾ ਬੋਲੀ ਜਾ ਰਹੇ ਓ, ਆਪਣੇ ਚਾਚੇ ਦਾ ਤਾਂ ਕੁਝ ਲਿਹਾਜ਼ ਕਰੋ। ਪਰ੍ਹੇ ਹਟ, ਤੂੰ ਮੇਰੇ ਸਿਰ 'ਤੇ ਖੂਨ ਸਵਾਰੇ, ਮੇਰੇ ਸਿਰ 'ਤੇ ਖੂਨ ਸਵਾਰੇ। ਉਸ ਦੀ ਨਕਲ ਲਾਉਂਦਿਆਂ ਬੇਗਮ ਬੋਲੀ। ਤੇ ਅੱਜ ਅਸੀਂ ਘਰ ਆਏ ਮਹਿਮਾਨ ਦਾ ਕਤਲ ਕਰ ਦੇਣਾ, ਪਿਓ ਦੇ ਬਹਾਦਰ ਪੁੱਤ ਹੋਏ ਅਸੀਂ। ਬੇਗਮ ਦੀ ਗੱਲ ਦਾ ਉਸ 'ਤੇ ਕੋਈ ਅਸਰ ਨਾ ਹੋਇਆ। ਉਹ ਉਸ ਨੂੰ ਧੱਕਾ ਦੇ ਕੇ ਮੇਰੇ ਵੱਲ ਵਧਿਆ। ਡਰ ਦੇ ਮਾਰੇ ਮੇਰਾ ਬੁਰਾ ਹਾਲ ਹੋ ਗਿਆ ਸੀ। ਹੈਰਾਨ ਸਾਂ ਕਿ ਕੁਝ ਪਲ ਪਹਿਲਾਂ ਆਪਣੇ ਭਤੀਜੇ ਵਜੋਂ ਮੇਰੀ ਜਾਣ-ਪਹਿਚਾਣ ਕਰਵਾਉਣ ਵਾਲਾ ਮੰਨਾ ਚਾਚਾ ਖ਼ਾਮੋਸ਼ ਕਿਉਂ ਬੈਠਾ ਸੀ। ਪਰਵੇਜ਼ ਇੰਨਾ ਕੁਝ ਕਹਿ ਗਿਆ, ਮੈਨੂੰ ਮਾਰਨ ਲਈ ਅੱਗੇ ਵਧਿਆ। ਇੱਥੋਂ ਤੱਕ ਕਿ ਉਹਦੀ ਬੇਗਮ ਨੇ ਵੀ ਰਸੋਈ ਵਿਚਲਾ ਆਪਣਾ ਕੰਮ ਵਿੱਚੇ ਛੱਡ ਕਮਰੇ ਵਿੱਚ ਆ ਕੇ ਉਹਨੂੰ ਨੱਥ ਪਾਉਣ ਦਾ ਯਤਨ ਕੀਤਾ, ਪਰ ਚਾਚਾ ਤਾਂ ਵੀ ਖ਼ਾਮੋਸ਼ ਬੈਠਾ ਰਿਹਾ। ਪਰਵੇਜ਼ ਮੇਰੇ ਮੂਹਰੇ ਆ ਖਲੋਤਾ। ਮੈਂ ਸਹਿਮੀਆਂ ਨਜ਼ਰਾਂ ਨਾਲ ਉਸ ਨੂੰ ਤੱਕਿਆ। ਉਸ ਦੋਵੇਂ ਬਾਹਾਂ ਉੱਪਰ ਚੱਕੀਆਂ, ਜਾਪਿਆ ਕਿ ਉਹ ਹੁਣੇ ਮੇਰਾ ਗਲਾ ਦਬੋਚ ਦੇਵੇਗਾ। ਮੈਂ ਇੱਕ ਵਾਰ ਪਿੱਛੇ ਦਰਵਾਜ਼ੇ ਵੱਲ ਦੇਖਿਆ, ਉਹ ਭੇੜਿਆ ਹੋਇਆ ਸੀ। ਮਨ ਹੀ ਮਨ ਵਿੱਚ ਕਿਹਾ, ਇੱਥੇ ਤਾਂ ਮੈਨੂੰ ਜ਼ਿਬਹ ਕਰਨ ਦਾ ਪੂਰਾ ਇੰਤਜ਼ਾਮ ਪਹਿਲਾਂ ਹੀ ਕੀਤਾ ਜਾ ਚੁੱਕਾ ਹੈ।
ਚਾਚਾ ਘਰੋਂ ਦੁੱਧ ਪਿਆ ਕੇ ਲਿਆਇਆ, ਬਲੀ ਤੋਂ ਪਹਿਲਾਂ ਬੱਕਰੇ ਦੀ ਪੂਜਾ ਜੋ ਕਰਨੀ ਸੀ। ਮੇਰੀਆਂ ਅੱਖਾਂ ਕਦ ਮੀਟੀਆਂ ਗਈਆਂ, ਮੈਨੂੰ ਪਤਾ ਵੀ ਨਹੀਂ ਲੱਗਾ। ਕੀ ਉਹ ਸੱਚੀਂ-ਮੁੱਚੀਂ ਹੱਥ ਚੁੱਕ ਲਿਆ ਸੀ? ਜੇ ਹਾਂ ਤਾਂ ਇਸ ਤੋਂ ਵੱਡੀ ਮੰਦਭਾਗੀ ਤੇ ਘਟੀਆ ਗੱਲ ਹੋਰ ਹੋ ਨਹੀਂ ਸਕਦੀ। ਮੈਨੂੰ ਤਾਂ ਸ਼ਰਮ ਆ ਰਹੀ ਏ। ਬਜ਼ੁਰਗ ਵਿੱਚੋਂ ਬੋਲ ਪਿਆ, ਤੂੰ ਭਾਈਆ ਪਹਿਲਾਂ ਪੂਰੀ ਗੱਲ ਤਾਂ ਸੁਣ ਲੈ, ਅਖੇ ਮੈਨੂੰ ਤਾਂ ਸ਼ਰਮ ਆ ਰਹੀ ਏ। ਟਾਂਗੇ ਵਾਲੇ ਨੇ ਚਿੜਦਿਆਂ ਕਿਹਾ। ਮੈਨੂੰ ਵੀ ਇਹੋ ਲੱਗ ਰਿਹਾ ਸੀ, ਪਰ ਕਾਹਨੂੰ ਉਹ ਮੇਰੇ ਨੇੜੇ ਆਇਆ। ਮੈਨੂੰ ਘੁੱਟ ਕੇ ਕਲੇਵੇ ਵਿੱਚ ਲੈ ਲਿਆ ਤੇ ਕਹਿਣ ਲੱਗਾ, ਇਹ ਕੀ ਬਹਾਦਰ ਬਾਬੇ ਦਾ ਪੋਤਾ ਮੇਮਣਾ ਬਣਿਆ ਖਲੋਤਾ ਮੇਰੇ ਅੱਗੇ। ਉਸ ਮੇਰੀਆਂ ਗੱਲਾਂ ਪਲੋਸਦਿਆਂ ਤੇ ਮੁੜ ਕਹਿਣ ਲੱਗਾ, ਕਮਲਾ ਨਾ ਹੋਵੇ ਤਾਂ ਏਦਾਂ ਵੀ ਬੇਗਾਨਿਆਂ ਵਾਂਗ ਆਈਦਾ ਕਦੇ ਆਪਣੇ ਘਰੇ। ਇਹ ਤੇਰੇ ਬਾਬੇ ਦੀ ਨਿਸ਼ਾਨੀ ਏ ਤੇ ਤੂੰ ਕਦੀ ਵੀ ਆ ਸਕਦਾ ਏਂ ਇੱਥੇ। ਕਿਸੇ ਨੂੰ ਪੁੱਛਣ ਦੱਸਣ ਦੱਸਣ ਦੀ ਕੋਈ ਲੋੜ ਨਹੀਂ। ਕਮਲੀਆਂ ਗੱਲਾਂ ਤਾਂ ਤੁਸੀਂ ਕਰਦੇ ਪਏ ਓ, ਇਹ ਸਿੱਧਾ ਕੀਕਣਾ ਆਉਂਦਾ, ਇਹਨੂੰ ਇੱਥੋਂ ਦਾ ਕੀ ਪਤਾ ਸੀ? ਬੇਗਮ ਨੇ ਉਸ ਨੂੰ ਟੋਕਿਆ। ਗੱਲ ਤਾਂ ਤੇਰੀ ਠੀਕ ਐ, ਇਸ ਤਰ੍ਹਾਂ ਤਾਂ ਮੈਂ ਸੋਚਿਆ ਹੀ ਨਹੀਂ ਸੀ। ਚੱਲ ਕੋਈ ਨਾ, ਹੁਣ ਇਹਦੀ ਖਾਤਰਦਾਰੀ ਦਾ ਇੰਤਜ਼ਾਮ ਕਰ। ਇਸ ਘਰ ਦਾ ਮਾਲਕ ਐ ਇਹ, ਐਵੇਂ ਨਾ ਸਮਝੀਂ। ਪਰਵੇਜ਼ ਨੇ ਬੇਗਮ ਦੀ ਗੱਲ ਨਾਲ ਹਾਮੀ ਭਰਦਿਆਂ ਕਿਹਾ। ਉਹ ਸਾਰੇ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਮੰਨੇ ਚਾਚੇ ਨੇ ਦੱਸਿਆ, ਪਰਵੇਜ਼ ਬੜਾ ਵੱਡਾ ਕਲਾਕਾਰ ਏ, ਨਾਟਕ ਖੇਡਦਾ ਰਹਿੰਦਾ, ਸੱਭਿਆਚਾਰਕ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਤੈਨੂੰ ਦੇਖ ਮੂਡ ਵਿੱਚ ਆ ਗਿਆ। ਹੁਣ ਪਤਾ ਲੱਗਾ ਮੰਨਾ ਚਾਚਾ ਚੁੱਪ ਕਿਉਂ ਬੈਠਾ ਸੀ। ਉਹ ਤਾਂ ਮਜ਼ੇ ਲੈ ਰਿਹਾ ਸੀ ਪਰਵੇਜ਼ ਦੀ ਐਕਟਿੰਗ ਦੇ। ਤੂੰ ਕੁਝ ਨਾ ਪੁੱਛ, ਡਰਾਮਾ ਤਾਂ ਇਹਨਾਂ ਦੀ ਜ਼ਿੰਦਗੀ ਐ, ਪਰਵੇਜ਼ ਦੀ ਬੇਗਮ ਨੇ ਦੱਸਿਆ। ਪਰਵੇਜ਼ ਨੇ ਇੱਕ ਵਾਰ ਫੇਰ ਮੈਨੂੰ ਘੁੱਟ ਲਿਆ। ਸੋਫੇ 'ਤੇ ਬਹਿਣ ਸਮੇਂ ਵੀ ਮੈਨੂੰ ਆਪਣੇ ਨਾਲ ਚੰਬੇੜੀ ਰੱਖਿਆ। ਤੈਨੂੰ ਪਤਾ ਹੈ ਅੱਜ ਮੈਂ ਕਿਹਦਾ ਰੋਲ ਕੀਤਾ? ਇਹਨੂੰ ਕੀ ਪਤਾ ਹੋਣਾ, ਇਹ ਤਾਂ ਵੰਡ ਤੋਂ ਮਗਰੋਂ ਹੋਇਆ, ਮੰਨੇ ਚਾਚੇ ਨੇ ਉਹਨੂੰ ਟੋਕਦਿਆਂ ਕਿਹਾ। ਇਹ ਤੇਰੇ ਬਾਬੇ ਦਾ ਰੋਲ ਸੀ। ਚਾਚੇ ਅਤੇ ਮੁਹੱਲੇ ਦੇ ਪੁਰਾਣੇ ਲੋਕਾਂ ਤੋਂ ਸੁਣ ਮੈਂ ਉਹਨਾਂ ਦੇ ਕਿਰਦਾਰ ਵਿੱਚ ਆਪਣੇ ਆਪ ਨੂੰ ਢਾਲ ਲਿਆ। ਜਦ ਬਹੁਤ ਖੁਸ਼ ਹੁੰਨਾਂ ਤਾਂ ਇਸ ਕਿਰਦਾਰ ਵਿੱਚ ਆ ਜਾਂਦਾ। ਇਸ ਕਿਰਦਾਰ ਨੇ ਮੇਰੀ ਸ਼ੋਹਰਤ ਬਹੁਤ ਵਧਾ ਦਿੱਤੀ ਏ। ਹੁਣ ਤਾਂ ਲੋਕ ਮੈਨੂੰ ਪਰਵੇਜ਼ ਦੀ ਥਾਂ ਪੰਡਤ ਕਰਮ ਚੰਦ ਹੀ ਕਹਿਣ ਲੱਗ ਪਏ ਨੇ। ਉਹਦਾ ਪੋਤਾ, ਉਹਦਾ ਆਪਣਾ ਖੂਨ ਚੱਲ ਕੇ ਅੱਜ ਆਪਣੇ ਦੌਲਤਖਾਨੇ ਵਿੱਚ ਆਇਆ ਏ, ਕੋਈ ਨਜ਼ਰਾਨਾ ਤਾਂ ਪੇਸ਼ ਕਰਨਾ ਹੀ ਸੀ। ਉਹ ਬਹੁਤ ਦਿਲਦਾਰ ਸੀ, ਯਾਰਾਂ ਦਾ ਯਾਰ, ਇਹੋ ਜਿਹਾ ਬੰਦਾ ਲੱਭਣਾ ਕਿੱਥੇ? ਮੰਨੇ ਚਾਚੇ ਨੇ ਕਿਹਾ। ਪਰਵੇਜ਼ ਦੀ ਸ਼ਰਧਾ ਦੇਖ ਮੇਰੀਆਂ ਅੱਖਾਂ 'ਚੋਂ ਅੱਥਰੂ ਕਿਰਨ ਲੱਗੇ। ਕਮਲਾ ਨਾ ਹੋਵੇ, ਐਵੇਂ ਨਹੀਂ ਰੋਈਦਾ। ਕੀ ਹੋਇਆ ਜੇ ਵੰਡ ਵੰਡਾਈਆ ਹੋ ਗਿਆ, ਮਨੁੱਖੀ ਰਿਸ਼ਤੇ ਤਾਂ ਨਹੀਂ ਬਦਲੇ, ਅੱਜ ਵੀ ਅਸੀਂ ਇੱਕ ਆਂ। ਪਰਵੇਜ਼ ਨੇ ਮੈਨੂੰ ਉੱਪਰ ਤੋਂ ਥੱਲੇ ਤੱਕ ਸਾਰਾ ਘਰ ਦਿਖਾਇਆ। ਇਹ ਤੇਰੇ ਬਾਬੇ ਦੀ ਬੈਠਕ ਸੀ, ਉਹ ਇੱਥੇ ਹੀ ਬੈਠਦੇ ਸਨ।
ਰਾਜਿਆਂ ਵਾਂਗ। ਗਲੀ ਮੁਹੱਲੇ ਵਿੱਚ ਪੂਰਾ ਰੋਅਬ ਸੀ ਉਸਦਾ। ਪਰਵੇਜ਼ ਨੇ ਉਸਦਾ ਟ੍ਰੇਲਰ ਦਿਖਾ ਹੀ ਦਿੱਤਾ ਏ। ਮੰਨੇ ਚਾਚੇ ਦੀ ਕਮੈਂਟਰੀ ਵੀ ਨਾਲ ਦੀ ਨਾਲ ਚੱਲਦੀ ਰਹੀ। ਇਹੋ ਜਿਹੇ ਪਲ ਬੜੇ ਯਾਦਗਾਰ ਹੁੰਦੇ ਨੇ, ਬਜ਼ੁਰਗ ਨੇ ਟਿੱਪਣੀ ਕੀਤੀ। ਤੁਸੀਂ ਠੀਕ ਕਹਿ ਰਹੇ, ਇਹ ਘਟਨਾ ਕਦੇ ਭੁੱਲ ਨਹੀਂ ਸਕਾਂਗਾ ਮੈਂ, ਰੋਹਿਤ ਨੇ ਉਸ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ। ਖਾਤਰਦਾਰੀ ਹੋਈ ਫੇਰ? ਬਜ਼ੁਰਗ ਨੇ ਪੁੱਛਿਆ। ਇਹ ਹੁਣ ਬਹੁਤ ਵੱਡੀ ਗੱਲ ਨਹੀਂ ਰਹੀ। ਮਹਿਮਾਨ ਨਵਾਜ਼ੀ ਤਾਂ ਸਾਡੇ ਪੰਜਾਬੀਆਂ ਦੇ ਰਗ-ਰਗ ਵਿੱਚ ਹੈ। ਉਹਨਾਂ ਨੂੰ ਤਾਂ ਬਹਾਨਾ ਚਾਹੀਦਾ ਹੈ ਆਪ ਆਪਾ ਲੁਟਾਉਣ ਲਈ, ਟਾਂਗੇ ਵਾਲੇ ਨੇ ਕਿਹਾ। ਉਸ ਤੋਂ ਕਿਤੇ ਵੱਧ ਪਰਵੇਜ਼ ਦੀ ਬੇਗਮ ਨੇ ਚਾਈਂ-ਚਾਈਂ ਪਕਵਾਨ ਤਿਆਰ ਕੀਤਾ। ਢਿੱਡ ਵਿੱਚ ਜਗ੍ਹਾ ਨਹੀਂ ਸੀ ਬਚੀ, ਠੂਸ-ਠੂਸ ਕੇ ਖਾਣਾ ਪਿਆ। ਚਾਅ ਦੇ ਦੌਰ ਤਾਂ ਪਤਾ ਨਹੀਂ ਕਿੰਨੀ ਵਾਰ ਚੱਲੇ ਸਨ। ਵਿਦਾ ਹੋਣ ਸਮੇਂ ਤੋਹਫ਼ਿਆਂ ਨਾਲ ਲੱਦ ਦਿੱਤਾ। ਫੇਰ ਤਾਂ ਬਾਈ ਵਾਕਈ ਇਹ ਤੇਰੇ ਜੀਵਨ ਦੀ ਅਲੌਕਾਰੀ ਘਟਨਾ ਏ, ਨਾਲ ਬੈਠੀ ਸਵਾਰੀ ਨੇ ਕਿਹਾ। ਉਹ ਕਿਵੇਂ? ਖਾਤਰਦਾਰੀ ਤਾਂ ਹੋਰਨਾਂ ਨੇ ਵੀ ਕੀਤੀ ਏ, ਦੂਜੀ ਸਵਾਰੀ ਨੇ ਕਿਹਾ। ਕਿਉਂਕਿ ਹੋਰ ਥਾਵਾਂ 'ਤੇ ਇਹਦੇ ਅੱਗੇ ਉਹ ਬੰਦਾ ਨਹੀਂ ਸੀ ਆਇਆ ਜਿਸ ਨੇ ਖੁਦ ਨੂੰ ਇਹਦੇ ਬਾਬੇ ਦੇ ਕਿਰਦਾਰ ਵਿੱਚ ਢਾਲ ਲਿਆ ਹੋਵੇ ਅਤੇ ਹੁਣ ਤੱਕ ਆਪਣੀ ਐਕਟਿੰਗ ਨਾਲ ਉਸ ਨੂੰ ਜਿਉਂਦਾ ਰੱਖਣ ਵਿੱਚ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ, ਬਜ਼ੁਰਗ ਨੇ ਜ਼ੋਰਦਾਰ ਦਲੀਲ ਦਿੱਤੀ। ਤੁਸੀਂ ਸਹੀ ਫਰਮਾਇਆ। ਮੈਨੂੰ ਉੱਥੇ ਆਪਣੇ ਬਾਬੇ ਦੇ ਦਰਸ਼ਨ ਹੋਏ। ਉਹ ਪਰਵੇਜ਼ ਦੇ ਅਵਤਾਰ ਵਿੱਚ ਜਿਉਂਦਾ ਜਾਗਦਾ ਮੇਰੇ ਸਾਹਮਣੇ ਆਣ ਖਲੋਤਾ। ਉਸ ਘਰ ਵਿੱਚ ਅੱਜ ਵੀ ਮੇਰਾ ਬਾਬਾ ਨਿਵਾਸ ਕਰਦਾ ਏ। ਪਰਵੇਜ਼, ਉਸ ਦੀ ਬੇਗਮ, ਮੰਨਾ ਚਾਚਾ ਤੇ ਹੋਰ ਲੋਕਾਂ ਦੇ ਚੇਤਿਆਂ ਦੀ ਚੰਗੇਰ ਵਿੱਚ ਉਹਨਾਂ ਪਲਾਂ ਵਿੱਚ ਮੈਂ ਵੀ ਫਰਸ਼ੋਂ ਅਰਸ਼ 'ਤੇ ਪੁੱਜ ਗਿਆ ਸਾਂ। ਗੱਲ ਤਾਂ ਤੇਰੀ ਠੀਕ ਹੈ ਮੇਰੇ ਵੀਰ, ਬਾਕੀ ਆਉਣ ਜਾਣ ਵਾਲੀਆਂ ਗੱਲਾਂ ਨੇ, ਪਰ ਜਿਹੜਾ ਤੋਹਫ਼ਾ ਉਹ ਘਰ ਵਾਲਿਆਂ ਨੇ ਤੈਨੂੰ ਦਿੱਤਾ, ਉਹਦਾ ਜਵਾਬ ਨਹੀਂ। ਸੱਚ ਪੁੱਛੇਂ ਤਾਂ ਇਹ ਗੱਲ ਸੁਣ ਕੇ ਸਾਡੀ ਛਾਤੀ ਵੀ ਮਾਣ ਨਾਲ ਚੌੜੀ ਹੋ ਗਈ ਏ, ਬਜ਼ੁਰਗ ਨੇ ਗੱਲ ਦਾ ਨਿਚੋੜ ਕੱਢ ਮਾਰਿਆ। ਟਾਂਗਾ ਲੰਡੇ ਬਾਜ਼ਾਰ ਦੀ ਸਾਹਮਣੀ ਸੜਕ ਤੋਂ ਲੰਘ ਰਿਹਾ ਸੀ ਤਾਂ ਅਚਾਨਕ ਪਿਛਲੀ ਸੀਟ 'ਤੇ ਇੱਕ ਪਾਸੇ ਹੁਣ ਤੱਕ ਚੁੱਪ ਬੈਠੀ ਔਰਤ ਦੀ ਆਵਾਜ਼ ਸੁਣਾਈ ਦਿੱਤੀ, "ਬੇਟਾ, ਇੱਥੇ ਰੋਕੀਂ ਜ਼ਰਾ।" ਰੋਹਿਤ ਨੇ ਹੈਰਾਨੀ ਨਾਲ ਪਿੱਛੇ ਦੇਖਿਆ। ਉਹ ਔਰਤ ਸਿਰ ਤੋਂ ਪੈਰਾਂ ਤੱਕ ਬੁਰਕੇ ਵਿੱਚ ਢਕੀ ਹੋਈ ਸੀ। ਬਾਹਾਂ ਦੀਆਂ ਝੁਰੜੀਆਂ ਉਸ ਦੀ ਬਜ਼ੁਰਗੀ ਦਰਸਾਉਣ ਲਈ ਕਾਫ਼ੀ ਸਨ। ਉਹ ਹੇਠਾਂ ਉਤਰੀ, ਸੜਕ ਦੇ ਖੱਬੇ ਪਾਸੇ ਖਲੋਤੀ ਕਿੰਨੂਆਂ ਦੀ ਰੇਹੜੀ ਪਾਸ ਗਈ। "ਕਿੱਦਾਂ ਦੇ ਰਿਹੈਂ ਕਿੰਨੂ?" "ਦਸ ਰੁਪਈਏ ਦੇ ਪੰਜ," ਰੇਹੜੀ ਵਾਲੇ ਨੇ ਕਿਹਾ। "ਸੋਹਣੇ ਜਿਹੇ ਦਸ ਕਿੰਨੂ ਛਾਂਟ ਦੇ।" ਬਜ਼ੁਰਗ ਔਰਤ ਨੇ ਕਿੰਨੂ ਵਾਲੇ ਨੂੰ ਆਹਰੇ ਲਾਉਂਦਿਆਂ ਹੱਥ ਦੇ ਇਸ਼ਾਰੇ ਨਾਲ ਰੋਹਿਤ ਨੂੰ ਹੇਠਾਂ ਸੱਦਿਆ। ਰੋਹਿਤ ਰੋਹਿਤ ਟਾਂਗੇ ਤੋਂ ਉਤਰ ਕਿੰਨੂਆਂ ਦੀ ਰੇਹੜੀ ਕੋਲ ਖਲੋਤੀ ਬਜ਼ੁਰਗ ਅੰਮਾ ਪਾਸ ਗਿਆ। ਅੰਮਾ ਨੇ ਤਾਂ ਗਲਵੱਕੜੀ ਪਾਈ, ਉਸ ਦਾ ਸਿਰ ਪਲੋਸਿਆ, ਮੱਥਾ ਚੁੰਮਿਆ, ਮੁੜ ਛਾਤੀ ਨਾਲ ਲਾਇਆ ਤੇ ਉਹਦੇ ਮੂੰਹ 'ਤੇ ਪਿਆਰ ਭਰਿਆ ਹੱਥ ਫੇਰਦਿਆਂ ਕਿਹਾ, "ਮਾਂ ਸਦਕੇ ਵਾਰੀ ਜਾਵਾਂ ਆਪਣੇ ਸੋਹਣੇ ਜਿਹੇ ਪੁੱਤ 'ਤੇ।" ਰੋਹਿਤ ਨੂੰ ਭਾਵੇਂ ਅਜੇ ਤੱਕ ਅਸਲ ਗੱਲ ਦੀ ਸਮਝ ਨਹੀਂ ਸੀ ਪਈ, ਪਰ ਅੰਮਾ ਦੀ ਛਾਤੀ ਨਾਲ ਲੱਗਣ 'ਤੇ ਉਹ ਨਿੱਘ ਦਾ ਅਹਿਸਾਸ ਜ਼ਰੂਰ ਹੋਇਆ ਜਿਹੜਾ ਘਰ ਦੀ ਵੱਡੀ ਬਜ਼ੁਰਗ ਦੀ ਛਾਤੀ ਨਾਲ ਲੱਗਣ ਨਾਲ ਹੁੰਦਾ ਹੈ।
ਅੰਮਾ ਦੀ ਰੋਣ ਹਾਕੀ ਆਵਾਜ਼ ਸੁਣ ਉਹ ਆਪਣੇ 'ਤੇ ਕਾਬੂ ਨਹੀਂ ਰੱਖ ਸਕਿਆ। ਉਸ ਅੰਮਾ ਦੇ ਗੋਡੀਂ ਹੱਥ ਲਾਉਣ ਵਿੱਚ ਦੇਰ ਨਹੀਂ ਲਾਈ। "ਮੈਂ ਤੇਰੇ ਨਾਨਕੇ ਪਿੰਡ ਲਾਂਦੜਾ ਦੀ ਆਂ।" ਅੰਮਾ ਨੇ ਇਹ ਕਹਿੰਦਿਆਂ ਰੇਹੜੀ ਵਾਲੇ ਤੋਂ ਕਿੰਨੂ ਦਾ ਥੈਲਾ ਲਿਆ ਤੇ ਰੋਹਿਤ ਦੇ ਹੱਥ ਫੜਾਉਂਦਿਆਂ ਕਿਹਾ, "ਨਾਨੀ ਦਾ ਪਿਆਰ ਲੈਂਦਾ ਜਾ।" ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।